ਗਉੜੀ ਮਹੱਲਾ ਨੌਵਾਂ। ਨਰ ਅਚੇਤ ਪਾਪ ਤੇ ਡਰ ਰੇ, ਦੀਨ ਦਿਆਲ ਸਗਲ ਭੈ ਭੰਜਨ, ਸ਼ਰਨ ਤਾਹੇ ਤੁਮ ਪਰ ਰੇ। ਨਰ ਅਚੇਤ ਪਾਪ ਤੇ ਡਰ ਰੇ, ਦੀਨ ਦਿਆਲ ਸਗਲ ਭੈ ਭੰਜਨ, ਸ਼ਰਨ ਤਾਹੇ ਤੁਮ ਪਰ ਰੇ। ਰਹਾਉ। ਵੇਦ ਪੁਰਾਨ ਜਾਸ ਗੁਣ ਗਾਵਤ, ਤਾਂ ਕੋ ਨਾਮ ਹੀਏ ਮੋ ਧਰ ਰੇ। ਪਾਵਨ ਨਾਮ ਜਗਤ ਮੈਂ ਹਰ ਕੋ, ਸਿਮਰ ਸਿਮਰ ਕਸਮਲ ਸਭ ਹਰ ਰੇ। ਮਾਨਸ ਦੇਹ ਬਹੁਰ ਨਾ ਪਾਵੇ, ਕਛੂ ਉਪਾਉ ਮੁਕਤ ਕਾ ਕਰ ਰੇ। ਨਾਨਕ ਕਹਿਤ ਗਾਏ ਕਰੁਣਾ ਮੈ, ਭਵ ਸਾਗਰ ਕੈ ਪਾਰ ਉਤਰ ਰੇ। ਨਾਨਕ ਕਹਿਤ ਗਾਏ ਕਰੁਣਾ ਮੈ, ਭਵ ਸਾਗਰ ਕੇ ਪਾਰ ਉਤਰ ਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਸਤ ਸੰਗੀ ਜਨੋ, ਅੱਜ ਵੀ ਆਪਾਂ ਪਾਵਨ ਪਵਿੱਤਰ ਅੰਗ ਦੋ ਸੌ ਵੀਹ ਤੇ ਹੀ ਸੁਭਾਏਮਾਨ ਸ਼ਬਦ ਪੜ੍ਹਿਆ ਹੈ, ਜੋ ਕਿ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਸ਼ਬਦ ਹੈ। ਸਤਿਗੁਰਾਂ ਨੇ ਸਮਝਾਉਣਾ ਕੀਤਾ, ਮਾਨਸ ਦੇਹ ਬਹੁਰ ਨਾ ਪਾਵੇ, ਕਸੂ ਉਪਾਓ ਮੁਕਤ ਕਾ ਕਰ ਰੇ। ਇਹ ਨਾ ਮਹਾਰਾਜ ਕਹਿੰਦੇ ਵੀ ਤੂੰ ਭਾਈ ਮਨੁੱਖ ਵੀ ਕੋਈ ਉਪਾਅ ਕਰ ਲਾ, ਮਨੁੱਖਾ ਜਨਮ ਦੁਬਾਰੇ ਨਹੀਂ ਮਿਲਣਾ, ਮੁਕਤੀ ਵਾਸਤੇ ਕੋਈ ਉਪਾਅ ਕਰ ਲਾ ਵੀ ਜਿਹੜੀ ਤੇਰੀ ਜਿਹੜੀ ਤੇਰੀ ਮੁਕਤੀ ਹੋ ਜੇ, ਇਹ ਮਨੁੱਖਾ ਜੀਵਨ ਅਕਾਲ ਪੁਰਖ ਵਾਹਿਗੁਰੂ ਦੇ ਲੇਖੇ ਲੱਗ ਜੇ, ਪਰਮਾਤਮਾ ਵਿੱਚ ਇਹ ਜੋਤ ਸਮਾ ਜੇ। ਇਹਦੇ ਬਾਰੇ ਗੁਰੂ ਮਹਾਰਾਜ ਦੱਸਦੇ ਨੇ। ਆਪਾਂ ਸ਼ੁਰੂ ਤੋਂ ਸ਼ਬਦ ਪੜ੍ਹਦੇ ਹਾਂ ਜੀ। ਮਹਾਰਾਜ ਕਹਿੰਦੇ, ਨਰ ਅਚੇਤ ਪਾਪ ਤੇ ਡਰ ਰੇ, ਹੇ ਗਾਫਲ ਮਨੁੱਖ, ਪਾਪਾਂ ਤੋਂ ਬਚਿਆ ਰਹੇ।
ਦੀਨ ਦਿਆਲ ਸਗਲ ਭੈ ਭੰਜਨ, ਸ਼ਰਨ ਤਾਹੇ ਤੁਮ ਪਰ ਰੇ। ਤੇ ਇਹਨਾਂ ਪਾਪਾਂ ਤੋਂ ਬਚਣ ਵਾਸਤੇ ਉਸ ਪਰਮਾਤਮਾ ਦੀ ਸ਼ਰਨ ਪਿਆ ਰਹੋ, ਜੋ ਗਰੀਬਾਂ ਤੇ ਦਇਆ ਕਰਨ ਵਾਲਾ ਹੈ ਤੇ ਸਾਰੇ ਡਰ ਦੂਰ ਕਰਨ ਵਾਲਾ ਹੈ। ਹੁਣ ਇੱਕ ਧਿਆਨ ਜ਼ਰੂਰ ਰੱਖਿਓ ਵੀ ਆਪਣਾ ਖਿਆਲ ਨਾ ਗਰੀਬਾਂ ਤੇ, ਜਦੋਂ ਆ ਗਰੀਬਾਂ ਦੀ ਗੱਲ ਆਈ ਆ ਵੀ ਗਰੀਬਾਂ ਤੇ ਜਾ ਵੜਦਾ ਵੀ ਆਪਾਂ ਤਾਂ ਅਮੀਰ ਆ, ਪੈਸੇ ਵਾਲੇ ਆ ਜੀ, ਧਨ ਦੌਲਤ ਵਾਲੇ ਆ, ਵੀ ਇਹ ਤਰਸ ਗਰੀਬਾਂ ਤੇ ਕਰਦਾ ਜਿਨ੍ਹਾਂ ਦੇ ਕੋਲੇ ਮਤਲਬ ਕੋਈ ਜ਼ਮੀਨ ਜਾਇਦਾਦ ਨਹੀਂ ਹੈ ਤੇ ਜਾਂ ਕੋਈ ਪ੍ਰਾਪਰਟੀ ਨਹੀਂ ਹੈ। ਇਹ ਨਹੀਂ ਧਿਆਨ ਚਲੇ ਜਾਣਾ, ਅਸੀਂ ਸਾਰੇ ਹੀ ਗਰੀਬ ਆ, ਜਿੰਨੇ ਅਸੀਂ ਜੀਵ ਜੰਤੂ ਉਹਨੇ ਪੈਦਾ ਕੀਤੇ ਆ ਕੁਦਰਤ ਨੇ। ਕਾਦਰ ਅਮੀਰ ਹੈ, ਸਾਰੇ ਸਭ ਕਾਸੇ ਨੂੰ ਪੈਦਾ ਕਰਨ ਵਾਲਾ ਤੇ ਸਾਰੇ ਸਿਸਟਮ ਦੀ ਸੰਭਾਲ ਕਰਨ ਵਾਲਾ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਅਮੀਰ ਹੈ। ਜੋ ਵੀ ਸ੍ਰਿਸ਼ਟੀ ਤੇ ਜੀਵ ਹੈ, ਉਹ ਸਾਰੇ ਆਪਾਂ ਗਰੀਬ ਹਾਂ। ਇਹਦਾ ਭਾਵ ਇਹ ਬਣਦਾ ਵੀ ਉਹ ਗਰੀਬਾਂ ਤੇ ਦਇਆ ਕਰਨ ਵਾਲਾ ਤੇ ਤਰਸ ਕਰਨ ਵਾਲਾ, ਸਾਰੀ ਸ੍ਰਿਸ਼ਟੀ ਤੇ ਦਇਆ ਕਰਦਾ, ਤਰਸ ਕਰਕੇ ਪਾਲਣ ਪੋਸ਼ਣ ਕਰ ਰਿਹਾ। ਧਿਆਨ ਦੇਣਾ। ਅੱਗੇ ਮਹਾਰਾਜ ਕਹਿੰਦੇ ਨੇ, ਵੇਦ ਪੁਰਾਨ ਜਾਸ ਗੁਣ ਗਾਵਤ, ਤਾਂ ਕੋ ਨਾਮ ਹੀਏ ਮੋਹ ਧਰ ਰੇ। ਹੇ ਗਾਫਲ ਮਨੁੱਖ, ਉਸ ਪਰਮਾਤਮਾ ਦਾ ਨਾਮ ਆਪਣੇ ਨਾਮ ਹਿਰਦੇ ਵਿੱਚ ਪਰੋ ਰੱਖ, ਜਿਸ ਦੇ ਗੁਣ ਵੇਦ ਪੁਰਾਣ ਆਦਿਕ ਧਰਮ ਪੁਸਤਕਾਂ ਗਾ ਰਹੇ ਹਨ। ਹੁਣ ਜਿੰਨੇ ਵੀ ਧਾਰਮਿਕ ਗ੍ਰੰਥ ਹੈ, ਉਹ ਤਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਗੁਣ ਗਾ ਰਹੇ ਨਾ, ਆਪਾਂ ਉਹਨਾਂ ਦੇ ਵਿੱਚੋਂ ਸਿੱਖਿਆ ਲੈਣੀ ਆ, ਉਹਨਾਂ ਨਾਲ ਮਿਲ ਕੇ। ਜਿਵੇਂ ਹੁਣ ਆਪਾਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਬੈਠੇ ਆ, ਗੁਰੂ ਦੀ ਨਿੱਘੀ ਗੋਦ ਵਿੱਚ ਬੈਠੇ ਤੇ ਆਪਾਂ ਗੁਰਬਾਣੀ ਰਾਹੀਂ ਗੁਰੂ ਨਾਲ ਮਿਲ ਕੇ ਉਹਦੇ ਗੁਣ ਗਾ ਰਹੇ ਹਾਂ ਤੇ ਸੁਣ ਰਹੇ ਹਾਂ। ਗਾਉਣਾ ਤੇ ਸੁਣਨਾ ਇੱਕ ਬਰਾਬਰ ਆ ਜੀ। ਇਹ ਨਾ ਕਈ ਵਾਰੀ ਧਿਆਨ 'ਚ ਜਾਵੇ ਵੀ ਭਾਈ ਗਾ ਤਾਂ ਹੁਣ ਤੂੰ ਹੀ ਰਿਹਾ ਤੇ ਅਸੀਂ ਤਾਂ ਬੈਠੇ ਸੁਣ ਰਹੇ ਹਾਂ। ਗਾਉਣਾ ਸੁਣਨਾ, ਕੋਈ ਗਾਵੇ ਕੋ ਸੁਣੇ, ਇਸ ਤਾਂ ਪੰਕਤੀ ਹੈ ਗੁਰੂ ਗ੍ਰੰਥ ਸਾਹਿਬ ਵਿੱਚ। ਕੋਈ ਗਾਵੇ ਕੋਈ ਸੁਣੇ, ਮਹਾਨਤਾ ਇੱਕੋ ਜਿਹੀ ਆ, ਫਲ ਇੱਕੋ ਜਿਹਾ। ਆਪਣੇ ਵਾਲੀ ਭਾਸ਼ਾ 'ਚ ਕਹਿੰਦੇ ਆ ਗੱਲ। ਮਹਾਰਾਜ ਕਹਿੰਦੇ, ਪਾਵਨ ਨਾਮ ਜਗਤ ਮੈਂ ਹਰ ਕੋ, ਸਿਮਰ ਸਿਮਰ ਕਸਮਲ ਸਭ ਹਰ ਰੇ। ਹੇ ਗਾਫਲ ਮਨੁੱਖ, ਪਾਪਾਂ ਤੋਂ ਬਚ ਕੇ ਪਵਿੱਤਰ ਕਰਨ ਵਾਲਾ ਜਗਤ ਵਿੱਚ ਪ੍ਰਮਾਤਮਾ ਦਾ ਨਾਮ ਹੀ ਹੈ। ਪਾਪਾਂ ਤੋਂ ਬਚਾਉਣ ਵਾਲਾ ਤੇ ਸਾਡੇ ਮਨ ਨੂੰ ਪਵਿੱਤਰ ਕਰਨ ਵਾਲਾ ਪ੍ਰਭੂ ਪਰਮਾਤਮਾ ਦਾ ਨਾਮ ਹੀ ਹੈ, ਹੋਰ ਕੋਈ ਸਾਧਨ ਨਹੀਂ ਹੈ।
ਮਹਾਰਾਜ ਕਹਿੰਦੇ ਪਾਪਾਂ ਤੋਂ ਬਚਾ ਕੇ ਪਵਿੱਤਰ ਕਰਨ ਵਾਲਾ ਜਗਤ ਵਿੱਚ ਪਰਮਾਤਮਾ ਦਾ ਨਾਮ ਹੀ ਹੈ। ਤੂੰ ਉਸ ਪਰਮਾਤਮਾ ਨੂੰ ਸਿਮਰ ਸਿਮਰ ਕੇ ਆਪਣੇ ਅੰਦਰੋਂ ਸਾਰੇ ਪਾਪ ਦੂਰ ਕਰ ਲੈ। ਦੇਖੋ ਗੁਰੂ ਸਾਹਿਬ ਸਾਡੇ ਤੇ ਕਿੰਨਾ ਤਰਸ ਕਰ ਰਹੇ ਨੇ, ਕਿੰਨਾ ਸਾਨੂੰ ਪਿਆਰ ਕਰ ਰਹੇ ਨੇ ਵੀ ਹੇ ਮਨੁੱਖ ਤੂੰ ਬਚ ਜਾ, ਪਰਮਾਤਮਾ ਦੇ ਲੇਖੇ ਵਿੱਚ ਲੱਗ ਜਾ, ਨਹੀਂ ਤਾਂ ਇਹ ਦੁਬਾਰੇ ਮਨੁੱਖਾ ਜਨਮ ਮਿਲਣਾ ਨਹੀਂ। ਅੱਗੇ ਪੰਕਤੀ ਆਉਂਦੀ ਹੈ, ਮਾਨਸ ਦੇਹ ਬਹੁਰ ਨ ਪਾਵੇ ਕਸੂ ਉਪਾਉ ਮੁਕਤ ਕਾ ਕਰ ਰੇ। ਮਹਾਰਾਜ ਕਹਿੰਦੇ ਹੇ ਗਾਫਲ ਮਨੁੱਖ, ਤੂੰ ਇਹ ਮਨੁੱਖਾ ਸਰੀਰ, ਤੈਨੂੰ ਇਹ ਮਨੁੱਖਾ ਸਰੀਰ ਫੇਰ ਕਦੇ ਨਹੀਂ ਲੱਭ ਸਕੇਗਾ, ਕਦੇ ਨਹੀਂ ਲੱਭ ਸਕੇਗਾ ਮਨੁੱਖਾ ਸਰੀਰ ਤੈਨੂੰ। ਕਿਉਂਕਿ ਜੋ ਲਿਖਿਆ ਗੁਰਬਾਣੀ ਵਿੱਚ ਸੱਚ ਲਿਖਿਆ। ਚਾਹੇ ਕੋਈ ਕਹੀ ਜਾਵੇ ਵੀ ਇਹਦਾ ਪੂਰਬਲਾ ਜਨਮ ਹੋ ਗਿਆ ਜੀ, ਉਹ ਫਲਾਨਾ ਸਾਡਾ ਚਲਿਆ ਗਿਆ ਸੀ, ਉਹ ਦੁਬਾਰੇ ਆ ਗਿਆ। ਗੁਰਬਾਣੀ ਨਹੀਂ ਜੀ ਇਸ ਗੱਲ ਨੂੰ ਮੰਨਦੀ। ਗੁਰਬਾਣੀ ਮੰਨ ਮੰਨਦੀ ਆ ਧਿਆਨ ਨੂੰ, ਸੋਚ ਨੂੰ, ਵੀ ਜਿਵੇਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਸੋਚ ਸੀ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਮਿਸ਼ਨ ਸੀ, ਉਸ ਮਿਸ਼ਨ 'ਤੇ ਚੱਲਣ ਵਾਲਾ ਗੁਰੂ ਨਾਨਕ ਸਾਹਿਬ ਦੀ ਸੋਚ ਰੱਖਣ ਵਾਲੇ ਭਾਈ ਲਹਿਣਾ ਜੀ ਗੁਰੂ ਅੰਗਦ ਸਾਹਿਬ ਜੀ ਬਣੇ। ਸਰੀਰ ਚੇਂਜ ਹੋਏ, ਜੋਤ ਉਹੀ। ਜੋਤ ਦਾ ਮਤਲਬ ਹੈ ਸੋਚ ਉਹੀ, ਵਿਚਾਰ ਉਹੀ, ਵਿਚਾਰਧਾਰਾ ਇੱਕੋ। ਮਹਾਰਾਜ ਇੱਥੇ ਕਹਿੰਦੇ ਨੇ ਮਾਨਸ ਦੇਹ ਬਹੁਰ ਨ ਪਾਵੇ, ਦੁਬਾਰੇ ਤੈਨੂੰ ਮਨੁੱਖਾ ਜਨਮ ਨਹੀਂ ਮਿਲਣਾ। ਕਛੂ ਉਪਾਅ ਮੁਕਤ ਕਾ ਕਰ ਰੇ। ਮਹਾਰਾਜ ਕਹਿੰਦੇ ਹੇ ਗਾਫਲ ਮਨੁੱਖ, ਤੂੰ ਇਹ ਮਨੁੱਖਾ ਸਰੀਰ ਫਿਰ ਕਦੇ ਨਹੀਂ ਲੱਭ ਸਕੇਗਾ ਤੈਨੂੰ। ਇਸ ਨੂੰ ਕਿਉਂ ਪਾਪਾਂ ਵਿੱਚ ਲਗਾ ਕੇ ਗਵਾ ਰਿਹਾ ਹੈ? ਇਹੀ ਵੇਲਾ ਹੈ ਇਹਨਾਂ ਪਾਪਾਂ ਤੋਂ ਖਲਾਸੀ ਪ੍ਰਾਪਤ ਕਰਨ ਦਾ, ਕੋਈ ਇਲਾਜ ਕਰ ਲੈ। ਨਾਮ ਬਾਣੀ ਨਾਲ ਜੁੜ ਜਾ, ਗੁਰੂ ਦੇ ਸਿਧਾਂਤ ਨਾਲ ਜੁੜ ਜਾ, ਇਹ ਇਲਾਜ ਕਰ ਲਾ, ਮਨੁੱਖਾ ਜਨਮ ਤੈਨੂੰ ਨਹੀਂ ਮਿਲਣਾ। ਇੱਕ ਵਾਰੀ ਤੈਨੂੰ ਪ੍ਰਭੂ ਪਰਮਾਤਮਾ ਨੇ ਤਰਸ ਕਰਕੇ ਮਨੁੱਖਾ ਜਨਮ ਦਿੱਤਾ, ਉਸ ਤੋਂ ਬਾਅਦ ਭਾਈ ਜਿਵੇਂ ਹੁਣ ਗੁਰਬਾਣੀ ਕਹਿੰਦੀ ਆ, ਮੈਂ ਨਹੀਂ ਕਿਹਾ ਜੀ, ਗੁਰਬਾਣੀ ਵਿੱਚ ਪੰਕਤੀ ਆ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਜਲ ਮੀਨ ਕਰੰਗਾ, ਕਈ ਜਨਮ ਸਰਪ ਬਿਰਖ ਹੋਏ ਪਾਇਓ। ਮਹਾਰਾਜ ਕਹਿੰਦੇ ਫਿਰ ਤਾਂ ਇਹ ਜਨਮ ਆ, ਦੇਖ ਲਿਆ ਕਰਕੇ ਕਦੀ ਪਸ਼ੂਆਂ ਪੰਛੀਆਂ ਤੋਂ ਵੀ ਸਿੱਖਿਆ ਮਿਲ ਜਾਂਦੀ ਹੈ। ਸਤਿਗੁਰਾਂ ਦੀ ਹਜ਼ੂਰੀ 'ਚ ਕਹਿੰਦਾ ਮੈਂ, ਕਈ ਵਾਰੀ ਮੈਂ ਦੇਖ ਲੈਂਦਾ ਜਾਨਵਰਾਂ ਨੂੰ ਵੀ ਆਹ ਗੰਦਾ ਪਾਣੀ ਪੀ ਜਾਂਦੇ ਨੇ, ਆਹ ਗੰਦ 'ਚ ਮੂੰਹ ਮਾਰੀ ਜਾਂਦੇ ਨੇ। ਮਨਾ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾ, ਨਹੀਂ ਤਾਂ ਜੂਨੀਆਂ 'ਚ ਪੈ ਗਿਆ ਤਾਂ ਫਿਰ ਗੰਦ 'ਚ ਮੂੰਹ ਮਾਰਨਾ ਪੈਣਾ, ਗਰਮੀ ਸਰਦੀ ਦੇ ਵਿੱਚ ਰਹਿਣਾ ਪੈਣਾ, ਜ਼ਖਮੀ ਹੋਇਆ ਤੇਰਾ ਕੋਈ ਇਲਾਜ ਕਰਾਉਣ ਵਾਲਾ ਨਹੀਂ ਹੋਣਾ। ਆ ਦੇਖਦੇ ਆ ਜਿਹੜੇ ਅਵਾਰਾ ਕੂਕਰ ਫਿਰਦੇ ਨੇ, ਅਗਲਾ ਕਹਿੰਦਾ ਮੇਰੇ ਦੰਦ ਮਾਰੂ, ਉਹਨੂੰ ਕੋਈ ਫੜਦਾ ਨਹੀਂ, ਉਹ ਗਲ ਗੁਲ ਕੇ ਮਰ ਜਾਂਦੇ ਨੇ ਵਿਚਾਰੇ।
ਉੱਥੋਂ ਆਪਾਂ ਸਿੱਖਿਆ ਮੈਂ ਲੈ ਲੈਂਦਾ ਵੀ ਦੇਖ ਲਾ ਮਨਾ, ਆਹ ਜੂਨੀ ਮਿਲ ਜਾਣੀ ਆ, ਮਨੁੱਖਾ ਜਨਮ ਜੇ ਅਜਾਈਂ ਗਵਾ ਲਿਆ ਤਾਂ। ਪਰ ਅਜਾਈਂ ਗਵਾ ਜਾ, ਜਾ ਰਿਹਾ, ਤੁਰ ਹੀ ਨਹੀਂ ਰਿਹਾ ਕੋਈ। ਗੁਰੂ ਦੀ ਗੱਲ ਸੁਣਾਉਣ ਵਾਲਾ ਵੀ ਤੁਰ ਹੀ ਨਹੀਂ ਰਿਹਾ ਉਸ ਰਸਤੇ 'ਤੇ ਜਿਹੜੇ ਰਸਤੇ 'ਤੇ ਗੁਰਬਾਣੀ ਤੋਰਨਾ ਚਾਹੁੰਦੀ ਆ। ਪਰ ਫਿਰ ਵੀ ਸਤਿਗੁਰਾਂ ਦਾ ਸ਼ੁਕਰ ਆ ਜਿਹੜਾ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਆਪਾਂ ਨੂੰ ਇੰਨੀ ਕੁ ਦਾਤ ਮਿਲੀ ਹੈ ਵੀ ਚਲੋ ਗੁਰਬਾਣੀ ਸ਼ਬਦ ਵਿਚਾਰ ਕਰਦੇ ਹਾਂ ਪੰਦਰਾਂ ਵੀਹ ਮਿੰਟ ਤਾਂ ਉਹਦੇ ਗੁਣ ਗਾਈ ਜਾਂਦੇ ਨੇ। ਕੁਝ ਨਾ ਕੁਝ ਤਾਂ ਕਹਿੰਦੇ ਹੁੰਦੇ ਆ ਚੰਗਾ ਹੋ ਹੀ ਰਿਹਾ। ਜੇ ਫਰਜ਼ ਕੀਤਾ ਆਪਾਂ, ਮੈਂ ਆਪਣੇ 'ਤੇ ਲਾ ਕੇ ਗੱਲ ਕਹਿ ਦਿੰਦਾ ਵੀ ਜੇ ਆਪਾਂ ਸਾਰਾ ਦਿਨ ਕਾਰੋ ਵਿਹਾਰਾਂ ਵਿੱਚ ਹੀ ਫਸੇ ਰਹਿੰਦੇ ਹਾਂ ਆਪਣਿਆਂ 'ਚ, ਹਾਂਜੀ, ਲੋਭ ਲਾਲਚ ਫਸੇ ਰਹਿੰਦੇ ਹਾਂ, ਲੋਭ ਲਾਲਚ ਦੇ ਵਿੱਚ, ਚੱਲ ਕੁਝ ਸਮਾਂ ਤਾਂ ਮਹਾਰਾਜ ਦੀ ਕਿਰਪਾ ਹੋਈ ਆ ਨਾ, ਵੀਹ ਪੱਚੀ ਮਿੰਟ ਆਪਾਂ ਗੁਰੂ ਦੀ ਬਾਣੀ ਪੜ੍ਹ ਸੁਣ ਲੈਂਦੇ ਹਾਂ। ਜਿੰਨਾ ਚਿਰ ਆਪਾਂ ਬਾਣੀ ਪੜ੍ਹਦੇ ਸੁਣਦੇ ਉਨਾ ਚਿਰ ਖਿਆਲ ਕਿਸੇ ਕਿਸਮ ਦਾ ਫੁਰਨਾ ਨਹੀਂ ਆਉਂਦਾ, ਜੇ ਆਪਾਂ ਧਿਆਨ ਨਾਲ ਸੁਣਦੇ ਰਹੀਏ ਤਾਂ। ਜੇ ਧਿਆਨ ਇੱਥੋਂ ਉਖੜ ਗਿਆ ਫੇਰ ਬਥੇਰੇ ਫੁਰਨੇ ਲੱਖਾਂ, ਇੱਕ ਸਕਿੰਟ ਦੇ ਵਿੱਚ ਪਤਾ ਨਹੀਂ ਕਿੱਥੇ ਕਿੱਥੇ ਮਨ ਪਹੁੰਚ ਜਾਂਦਾ। ਸਤਿਗੁਰੂ ਇੱਥੇ ਸਮਝਾਉਣਾ ਕਰਦੇ ਨੇ, ਮਾਨਸ ਦੇਹ ਬਹੁਰ ਨਾ ਪਾਵੇ, ਦੁਬਾਰੇ ਨਹੀਂ ਤੈਨੂੰ ਮਨੁੱਖਾ ਜਨਮ ਮਿਲਣਾ। ਕਛੂ ਉਪਾਅ ਮੁਕਤ ਕਾ ਕਰ ਰੇ, ਵੀ ਆਪਣੀ ਮੁਕਤੀ ਦਾ ਉਪਾਅ ਕਰ ਲਾ ਸੱਜਣਾ, ਪਰਮਾਤਮਾ ਦਾ ਨਾਮ ਜਪ ਲੈ। ਅੱਗੇ ਮਹਾਰਾਜ ਕਹਿੰਦੇ ਨੇ, ਨਾਨਕ ਕਹਿਤ ਗਾਏ ਕਰੁਣਾ ਮੈਂ ਭਵ ਸਾਗਰ ਕੈ ਪਾਰ ਉਤਰ ਰੇ। ਗੁਰੂ ਨਾਨਕ ਸਾਹਿਬ ਜੀ ਕਹਿਣਾ ਕਰਦੇ ਨੇ, ਕਰਨਾ ਮੈਂ ਕਰਨਾ ਤਰਸ, ਤਰਸ ਕਰਨਾ, ਆਪਣੇ ਆਪ 'ਤੇ ਤਰਸ ਕਰਨਾ, ਤਰਸ ਭਰਪੂਰ ਤਰਸ ਰੂਪ ਭਾਵ ਸਾਗਰ ਸੰਸਾਰ ਸਮੁੰਦਰ ਕੇ ਪਾਰ ਤੋਂ ਪਾਰ ਉਤਰ ਲੰਘ ਰੇ। ਸੰਸਾਰ ਸਮੁੰਦਰ ਤੋਂ ਪਾਰ ਲੰਘਣ ਵਾਸਤੇ ਪ੍ਰਭੂ ਪਰਮਾਤਮਾ ਦਾ ਨਾਮ ਆ ਤੇ ਗੁਰੂ ਦਾ ਸਿਧਾਂਤ ਹੈ। ਮਹਾਰਾਜ ਦੱਸਦੇ ਨੇ, ਤੈਨੂੰ ਨਾਨਕ ਜੀ ਆਖਦੇ ਆ ਮਨੁੱਖ, ਤੈਨੂੰ ਨਾਨਕ ਜੀ ਆਖਦੇ ਹੈ ਤਰਸ ਰੂਪ ਪਰਮਾਤਮਾ ਦੇ ਗੁਣ ਗਾ ਕੇ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਈਦਾ। ਜਿਹੜਾ ਸਾਡੇ 'ਤੇ ਤਰਸ ਕਰਦਾ, ਤਰਸ ਕਰਕੇ ਸਾਨੂੰ ਦੋ ਬੂੰਦਾਂ ਪਾਣੀ ਤੋਂ ਪ੍ਰਭੂ ਪਰਮਾਤਮਾ ਨੇ ਬਹੁਤ ਸੋਹਣੇ ਸੁੰਦਰ ਸਰੀਰ ਦਿੱਤੇ ਆ, ਫਿਰ ਇਹਦਾ ਪਾਲਣ ਪੋਸ਼ਣ ਕਰ ਰਿਹਾ। ਉਹ ਤਰਸ ਕਰਿਆ ਨਾ ਸਾਡੇ 'ਤੇ, ਉਹਨੇ ਤਰਸ ਕਰਕੇ ਸਾਡੇ 'ਤੇ ਉਹਨੂੰ ਮਨੁੱਖਾ ਜਨਮ ਦਿੱਤਾ ਵੀ ਹੁਣ ਤੇਰੀ ਵਾਰੀ ਆ ਭਾਈ ਮਨੁੱਖਾ ਜਨਮ, ਪਰਮਾਤਮਾ ਦਾ ਨਾਮ ਜਪ ਕੇ ਆਪਣੇ ਜੀਵਨ ਨੂੰ ਸਫਲਾ ਕਰ ਲਾ। ਅਗਲੇ ਸ਼ਬਦ 'ਚ ਮਹਾਰਾਜ ਕਹਿੰਦੇ ਨੇ, ਰਾਗ ਗੌੜੀ ਅਸ਼ਟਪਦੀਆਂ ਮਹੱਲਾ ਪਹਿਲਾ, ਗੌੜੀ ਗੁਆਰੇਰੀ। ਇਹ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਸ਼ਬਦ ਆ ਜੀ। ਮਹਾਰਾਜ ਸਮਝਾਉਣਾ ਕਰਦੇ ਨੇ, ਏਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦ। ਮਹਾਰਾਜ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਜਿਸ ਦਾ ਨਾਮ ਹੋਂਦ ਵਾਲਾ ਹੈ, ਜੋ ਸ੍ਰਿਸ਼ਟੀ ਦਾ ਰਚਨਹਾਰ ਹੈ ਅਤੇ ਜੋ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਗੁਰਬਾਣੀ ਦੀ ਕਿਰਪਾ ਨਾਲ ਉਹਨੇ ਉਹਦਾ ਮਿਲਾਪ ਹੋਣਾ ਪਰਮਾਤਮਾ ਦਾ। ਹੋਰ ਕੋਈ ਭਾਈ ਉਪਾਅ ਨਹੀਂ ਹੈ। ਇੱਕੋ ਇੱਕ ਗੁਰਬਾਣੀ ਦਾ ਆਸਰਾ ਲੈ ਕੇ ਹੀ ਮਨੁੱਖਾ ਜਨਮ ਸਫਲਾ ਹੋ ਸਕਦਾ, ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਇਹ ਜੀਵਾਤਮਾ ਲੀਨ ਹੋ ਸਕਦੀ ਹੈ। ਅੱਗੇ ਮਹਾਰਾਜ ਕਹਿੰਦੇ ਨਿੱਧ ਸਿੱਧ ਨਿਰਮਲ ਨਾਮ ਵਿਚਾਰ। ਪਰਮਾਤਮਾ ਦਾ ਨਿਰਮਲ ਨਾਮ ਮੇਰੇ ਵਾਸਤੇ ਆਤਮਿਕ ਖਜ਼ਾਨਾ ਹੈ। ਪਰਮਾਤਮਾ ਦੇ ਗੁਣਾਂ ਦੀ ਵਿਚਾਰ ਹੀ ਮੇਰੇ ਵਾਸਤੇ ਰਿੱਧੀਆਂ ਸਿੱਧੀਆਂ ਹਨ। ਪੂਰਨ ਪੂਰ ਰਿਹਾ ਬਿਖ ਮਾਰ। ਮਹਾਰਾਜ ਕਹਿੰਦੇ ਹੁਣ ਮੈਨੂੰ ਪਰਮਾਤਮਾ ਹਰ ਥਾਂ ਵਿਆਪਕ ਦਿਸ ਰਿਹਾ ਹੈ। ਮੈਂ ਮਾਇਆ ਦੇ ਜ਼ਹਿਰ ਨੂੰ ਆਪਣੇ ਅੰਦਰੋਂ ਮਾਰ ਲਿਆ ਹੈ। ਮਾਇਆ ਦਾ ਜ਼ਹਿਰ ਹੀ ਹੁੰਦਾ ਕਿਸੇ ਨਾਲ ਈਰਖਾ ਰੱਖਣੀ, ਕਿਸੇ ਦੇ ਨਾਲ ਵਿਤਕਰਾ ਰੱਖਣਾ, ਈਰਖਾ, ਵਿਤਕਰਾ, ਹੰਕਾਰੀ ਹੋਣਾ, ਆਪਣੇ ਆਪ ਨੂੰ ਚੰਗਾ ਸਮਝਣਾ, ਦੂਜਿਆਂ ਨੂੰ ਕੀੜੇ ਮਕੌੜੇ ਸਮਝਣਾ, ਇਹ ਇਨਸਾਨ ਦਾ ਹੰਕਾਰ ਹੈ। ਬਾਕੀ ਤਾਂ ਸਾਰਿਆਂ ਨੂੰ ਸਰੀਰ ਇੱਕੋ ਜਿਹੇ ਦਿੱਤੇ ਨੇ ਪਰਮਾਤਮਾ ਨੇ, ਇੱਕੋ ਜਿਹਾ ਖਾਣਾ ਦਾਣਾ, ਹਵਾ ਪਾਣੀ ਇੱਕੋ ਜਿਹਾ ਦੇ ਰਿਹਾ। ਕਿ ਜੋ ਕੋਈ ਮਤਲਬ ਹੰਕਾਰੀ ਕਹੇ ਮੇਰੇ ਕੋਲੇ ਉਹ ਆ, ਮੇਰੇ ਕੋਲੇ ਇੰਨੀ ਜ਼ਮੀਨ ਜਾਇਦਾਦ ਆ, ਇੰਨਾ ਮੇਰੇ ਕੋਲੇ ਪੈਸਾ ਧੇਲਾ, ਬੈਂਕ ਬੈਲੈਂਸ ਆ, ਮੈਂ ਤਾਂ ਦੁਨੀਆ ਖਰੀਦ ਲੂੰ। ਉਹ ਤਾਂ ਇੱਕ ਮਤਲਬ ਵੀ ਇੱਕ ਦੇਸ਼ ਦੀ ਕਰੰਸੀ ਆ ਨਾ, ਦੇਸ਼ ਦੀ ਕਰੰਸੀ ਕਾਰਨ ਤੇਰੇ ਕੋਲੇ ਪ੍ਰਾਪਰਟੀ ਆ, ਪਰ ਤੂੰ ਮਨੁੱਖਾ ਸਰੀਰ ਨਹੀਂ ਖਰੀਦ ਸਕਦਾ ਸੱਜਣਾ। ਜਿੰਨਾ ਮਰਜ਼ੀ ਤੇਰੇ ਕੋਲੇ ਬੈਂਕ ਬੈਲੈਂਸ ਹੋਵੇ ਅਤੇ ਜਿੰਨਾ ਮਰਜ਼ੀ ਤੇਰੇ ਕੋਲੇ ਧਨ ਦੌਲਤ ਪਦਾਰਥ ਹੋਵਣ, ਮਨੁੱਖਾ ਸਰੀਰ ਇੱਕ ਇੱਕ ਅਕਾਲ ਪੁਰਖ ਵਾਹਿਗੁਰੂ ਨੇ ਤੈਨੂੰ ਦਾਤ ਦਿੱਤੀ ਆ, ਉਹਨੂੰ ਯਾਦ ਰੱਖ। ਮਹਾਰਾਜ ਇੱਥੇ ਕਹਿਣਾ ਕਰਦੇ ਨੇ ਵੀ ਪਹਿਲਾਂ ਨਾਲੋਂ ਹੁਣ ਮੈਨੂੰ ਪਰਮਾਤਮਾ ਹਰ ਥਾਂ ਵਿਆਪਕ ਦਿਸ ਰਿਹਾ ਹੈ। ਮੈਂ ਗੁਰੂ ਤੋਂ ਗਿਆਨ ਲੈ ਲਿਆ, ਮੈਂ ਮਾਇਆ ਦੇ ਜ਼ਹਿਰ ਨੂੰ ਆਪਣੇ ਅੰਦਰੋਂ ਮਾਰ ਲਿਆ, ਸਾਰਿਆਂ ਨੂੰ ਇੱਕੋ ਜਿਹੇ ਵੇਖਦਾ। ਅਗਲੇ ਮਹਾਰਾਜ ਸਭ ਬੰਦ 'ਚ ਦੱਸਦੇ ਨੇ ਤ੍ਰਿਕੁਟੀ ਛੂਟੀ ਬਿਮਲ ਮਝਾਰ। ਉਸ ਮੱਤ ਦੀ ਬਰਕਤ ਨਾਲ ਪਵਿੱਤਰ ਹਰ ਨਾਮ ਵਿੱਚ ਲੀਨ ਰਹਿਣ ਕਰਕੇ ਮੇਰੀ ਅੰਦਰਲੀ ਖਿਝ ਮੁੱਕ ਗਈ, ਖਿਝ ਮੁੱਕ ਗਈ, ਜਿਹਨੂੰ ਆਪਾਂ ਖਿਝ ਕਹਿੰਦੇ ਆ ਵੀ ਖਿਝਦਾ ਰਹਿੰਦਾ। ਇਹ ਖਿਝ ਹੀ ਹੁੰਦੀ ਆ ਨਾ, ਕਿਸੇ ਨਾ ਕਿਸੇ ਵੀ ਕਿਸਮ ਦੀ ਖਿਝ ਕਰਨੀ ਵੀ ਆਹ ਤਾਂ ਐਂ ਕਰੂੰਗਾ ਮੈਂ, ਤੂੰ ਹਟਾ ਕੇ ਦਿਖਾ, ਇਹ ਖਿਝ ਹੁੰਦੀ ਆ।
ਅੱਗੇ ਮਹਾਰਾਜ ਕਹਿੰਦੇ, ਇਹ ਭਾਈ ਖਿਝਾਂ ਖੁਝਾਂ ਤੇਰੀਆਂ ਕਿਸੇ ਕੰਮ ਨਹੀਂ ਹੈ, ਕਿੰਨਾ ਕੁ ਚਿਰ ਕਰ ਲਏਗਾ ਖਿਝਾਂ ਤੂੰ, ਖੀਰੀ ਤਾਂ ਅੰਤ ਸਮਾਂ ਆਇਆ ਲੈ। ਕਈ ਵਾਰੀ ਦੂਜੇ ਨਾਲ ਖਿਝ ਕਰਨ ਵਾਲਾ ਉਹ ਆਪਣੇ ਆਪ ਨੂੰ ਧੋਖਾ ਦੇ ਲੈਂਦਾ, ਆਪਣੇ ਆਪ 'ਚ ਘਾਟਾ ਖਾ ਲੈਂਦਾ ਦੂਜੇ ਨੂੰ, ਦੂਜੇ ਨਾਲ ਖਿਝ ਕਰਨ ਵਾਲਾ। ਜਿਵੇਂ ਆਪਾਂ ਆਪਣੇ ਵਾਲੀ ਭਾਸ਼ਾ 'ਚ ਕਿਹਾ ਮਹਾਰਾਜ ਨੇ, ਆਪਾਂ ਕਹਿੰਦੇ ਨਾ ਖਿਝਾਂ ਕਰਦਾ ਰਹਿੰਦਾ ਯਾਰ, ਇਹ ਤਾਂ ਖਿਝ ਕਰਦਾ ਸਾਡੇ ਨਾਲ, ਵੀ ਮੈਂ ਤਾਂ ਐਂ ਕਰੂੰ, ਤੂੰ ਰੋਕ ਕੇ ਦਿਖਾ। ਇਹ ਖਿਝਾਂ ਭਾਈ ਨਾ ਕਰੀਏ। ਪ੍ਰਭੂ ਪਰਮਾਤਮਾ ਦਾ ਸੀ ਸੀ ਟੀ ਵੀ ਕੈਮਰਾ ਤੇਰੇ ਉੱਪਰ ਆ, ਸਭ ਕੁਛ ਦੇਖ ਰਿਹਾ ਉਹ, ਅਤੇ ਕੀਤੇ ਦਾ ਫਲ ਤੈਨੂੰ ਜ਼ਰੂਰ ਮਿਲਦਾ ਹੈ। ਕਿਉਂਕਿ ਗੁਰਬਾਣੀ ਦਾ ਫੈਸਲਾ ਹੈ, ਜੈਸਾ ਬੀਜੇ ਸੋ ਲੁਣੇ, ਕਰਮਾ ਸੰਦੜਾ ਖੇਤ। ਜਿਹੋ ਜਿਹਾ ਬੀਜ ਬੀਜੇਗਾ ਉਹੋ ਜਿਹਾ ਹੀ ਫਲ ਤੈਨੂੰ ਪ੍ਰਾਪਤ ਹੋਏਗਾ। ਜੇ ਝੋਨਾ ਬੀਜਿਆ ਤਾਂ ਝੋਨਾ ਵੱਢੇਗਾ, ਮੱਕੀ ਬੀਜੀ ਤਾਂ ਮੱਕੀ ਵੱਢੇਗਾ ਭਾਈ। ਜੇ ਤੂੰ ਕਿਸੇ ਨਾਲ ਖਿਝ ਕਰਕੇ ਕੋਈ ਗਲਤ ਕਰ ਰਿਹਾ, ਕਿਸੇ ਨੂੰ ਤੰਗ ਕਰ ਰਿਹਾ, ਤਾਂ ਉਹਦਾ ਫਲ ਵੀ ਤੈਨੂੰ ਜ਼ਰੂਰ ਮਿਲੇਗਾ। ਚੰਗਾ ਭਲੇ ਦੇ ਕੰਮ ਕਰ ਰਿਹਾ ਤਾਂ ਉਹਦਾ ਫਲ ਵੀ ਮਿਲੇਗਾ। ਇਹ ਇੱਕੋ ਬਿਰਤੀ ਗੁਰੂ ਦੀ ਕਿਰਪਾ ਨਾਲ ਬਣਦੀ ਆ ਜੀ। ਚੰਗਿਆਂ ਕੰਮਾਂ ਵਾਲੇ ਵੀ ਬਹੁਤ ਸਾਰੇ ਲੋਕ ਨੇ ਅਤੇ ਖਿਝਾਂ ਕਰਨ ਵਾਲੇ ਵੀ ਬਹੁਤ ਨੇ। ਜੋ ਸੋ ਅੱਗੇ ਗੱਲ ਕਰਦੇ ਹਾਂ ਗੁਰੂ ਸਾਹਿਬ ਦੀ, ਕੀ ਕਹਿੰਦੇ ਆ। ਤ੍ਰਿਕੁਟੀ ਛੂਟੀ ਬਿਮਲ ਮਝਾਰ। ਮਹਾਰਾਜ ਕਹਿੰਦੇ ਉਸ ਮੱਤ ਦੀ ਉਸ ਮੱਤ ਦੀ ਬਰਕਤ ਨਾਲ ਪਵਿੱਤਰ ਹਰ ਨਾਮ ਵਿੱਚ ਲੀਨ ਰਹਿਣ ਕਰਕੇ ਮੇਰੀ ਅੰਦਰਲੀ ਖਿਝ ਮੁੱਕ ਗਈ। ਕਿਉਂਕਿ ਹੁਣ ਗੁਰੂ ਦੀ ਮੱਤ ਮੈਂ ਲੈ ਲਈ, ਗੁਰੂ ਤੋਂ ਗਿਆਨ ਲੈ ਲਿਆ, ਮੇਰੇ ਅੰਦਰੋਂ ਖਿਝ ਮੁੱਕ ਗਈ। ਹੁਣ ਮੈਂ ਖਿਝ ਨਹੀਂ ਕਰਦਾ, ਸਾਰਿਆਂ ਨੂੰ ਬਰਾਬਰ ਦੇਖਦਾ, ਕਿਸੇ ਨਾਲ ਕੋਈ ਈਰਖਾ ਦਵੈਤ ਵਿਤਕਰਾ ਨਹੀਂ ਹੈ ਮੇਰਾ, ਕੋਈ ਕਿਸੇ ਨਾਲ ਖਿਝ ਨਹੀਂ ਹੈ। ਖਿਝ ਕਰਕੇ ਹੀ ਵਿਗਾੜਦਾ ਨਾ ਕੰਮ ਅਗਲਾ। ਅਗਲੇ ਅੱਗੇ ਮਹਾਰਾਜ ਕਹਿੰਦੇ ਨੇ, ਗੁਰ ਕੀ ਮੱਤ ਜੀਏ ਆਈ ਕਾਰ। ਮਹਾਰਾਜ ਕਹਿੰਦੇ ਗੁਰੂ ਦੀ ਦਿੱਤੀ ਹੋਈ ਮੱਤ ਮੇਰੇ ਚਿੱਤ ਵਿੱਚ ਕਾਰੀ ਆ ਗਈ ਹੈ, ਲਾਭਵੰਤੀ ਹੋ ਗਈ ਹੈ। ਲਾਭਵੰਤੀ ਹੋ ਗਈ ਵੀ ਮੈਨੂੰ ਹੁਣ ਲਾਭ ਮਿਲ ਰਿਹਾ। ਹਰੇਕ ਨਾਲ ਮੇਰਾ ਪਿਆਰ ਆ, ਹਰੇਕ ਦੇ ਨਾਲ ਮੇਰਾ ਬੋਲਚਾਲ ਆ, ਠੀਕ ਆ ਜੀ, ਕਿਸੇ ਨਾਲ ਮੇਰੀ ਈਰਖਾ ਦਵੈਤ ਕੋਈ ਖਿਝ ਨਹੀਂ ਹੈ। ਅਤੇ ਫਿਰ ਅੱਗੇ ਮਹਾਰਾਜ ਕਹਿੰਦੇ ਨੇ, ਇਨ ਬਿਧ ਰਾਮ ਰਮਤ ਮਨ ਮਾਨਿਆ। ਮਹਾਰਾਜ ਕਹਿੰਦੇ ਇਸ ਵਿਧੀ ਦੇ ਨਾਲ ਪਰਮਾਤਮਾ ਦਾ ਨਾਮ ਸਿਮਰ ਸਿਮਰ ਕੇ ਮੇਰਾ ਮਨ ਸਿਮਰਨ ਵਿੱਚ ਇਸ ਤਰ੍ਹਾਂ ਗਿੱਝ ਗਿਆ ਹੈ ਕਿ ਹੁਣ ਸਿਮਰਨ ਤੋਂ ਬਿਨਾਂ ਰਹਿ ਹੀ ਨਹੀਂ ਸਕਦਾ। ਗਿੱਝ ਜਾਂਦਾ ਨਾ, ਜਿਵੇਂ ਹੁਣ ਵਾਹਿਗੁਰੂ ਦੀ ਕਿਰਪਾ ਹੋਈ ਆ, ਮਾਣ ਨਹੀਂ ਕੋਈ, ਗੁਰੂ ਦੀ ਕਿਰਪਾ ਸਦਕਾ ਆਪਣਾ ਮਨ ਗਿੱਝ ਗਿਆ ਵੀ ਆਪਾਂ ਰੋਜ਼ ਚੱਲ ਕੇ ਗੁਰੂ ਦੀ ਸੇਵਾ ਕਿਰਪਾ ਦੇ ਸਦਕਾ ਆਪਾਂ ਦਸ ਪੰਦਰਾਂ ਵੀਹ ਮਿੰਟ ਵਿਚਾਰ ਕਰਾਂਗੇ ਬਾਣੀ ਦੀ, ਮਨ ਗਿੱਝ ਗਿਆ। ਠੀਕ ਹੈ ਜੀ। ਅਤੇ ਮਨ ਮਨ ਹੀ ਮਨ ਨੂੰ ਹੀ ਗਿਝਾਉਣਾ।
ਜਿੱਥੇ ਮਰਜ਼ੀ ਗਿਝਾ ਲਾ ਇਹਨੂੰ, ਮਨ ਨੂੰ ਉੱਧਰ ਹੀ ਗਿੱਝ ਜਾਏਗਾ। ਤਾਸ਼ ਖੇਡਣ ਵਾਲਿਆਂ 'ਚ ਗਿੱਝਿਆ ਹੋਇਆ ਮੈਂ ਦੇਖਦਾ ਹੁੰਦਾ, ਆਪਣੇ ਹੀ ਆ ਉਹ ਚਾਚੇ ਤਾਏ ਭੈਣ ਭਰਾ ਇੱਥੇ ਬੈਠੇ ਹੁੰਦੇ ਆ, ਜਦੋਂ ਮੈਂ ਦੇਖਦਾ ਢਾਣੀ ਲੱਗੀ ਹੁੰਦੀ ਆ, ਪੱਤੇ 'ਤੇ ਪੱਤਾ ਸਿੱਟ, ਉਹ ਉੱਧਰ ਮਨ ਗਿੱਝਿਆ ਹੋਇਆ। ਕਿਸੇ ਦਾ ਪੈਗ ਸਿੱਗ ਲਾਉਣ ਵਿੱਚ ਮਨ ਗਿੱਝਿਆ ਹੋਇਆ, ਕੋਈ ਗਾਲੀ ਗਲੋਚ ਹੀ ਕਰੀ ਜਾਂਦਾ, ਉੱਧਰ ਮਨ ਗਿੱਝ ਗਿਆ। ਮਨ ਨੂੰ ਗਿਝਾਉਣਾ ਗੁਰੂ ਦੀ ਕਿਰਪਾ ਸਦਕਾ ਬਾਣੀ ਨਾਲ ਜੋੜ ਲਾ, ਗਿੱਝ ਜਾਣਾ ਮਨ ਇੱਧਰ ਗਿੱਝ ਜਾਏਗਾ। ਅੱਗੇ ਮਹਾਰਾਜ ਕਹਿੰਦੇ ਗਿਆਨ ਅੰਜਨ ਗੁਰ ਸ਼ਬਦ ਪਛਾਣਿਆ। ਗੁਰੂ ਦੇ ਸ਼ਬਦ ਵਿੱਚ ਜੁੜ ਕੇ ਮੈਂ ਉਹ ਆਤਮਿਕ ਸੁਰਮਾ ਲੱਭ ਲਿਆ ਹੈ ਜੋ ਪ੍ਰਮਾਤਮਾ ਨਾਲ ਡੂੰਘੀ ਸਾਂਝ ਪਾ ਦਿੰਦਾ ਹੈ। ਅੰਜਨ ਦਾ ਮਤਲਬ ਸੁਰਮਾ, ਗਿਆਨ ਅੰਜਨ, ਗੁਰੂ ਦੇ ਗਿਆਨ ਦਾ ਸੁਰਮਾ ਮੈਂ ਆਪਣੀ ਸੁਰਤ ਦੀਆਂ ਅੱਖਾਂ ਵਿੱਚ ਪਾ ਲਿਆ, ਮੈਨੂੰ ਹੁਣ ਸਾਫ਼ ਦਿਸਣ ਲੱਗ ਗਿਆ। ਮਹਾਰਾਜ ਕਹਿੰਦੇ ਨੇ ਗਿਆਨ ਅੰਜਨ ਗੁਰ ਸ਼ਬਦ ਪਛਾਣਿਆ। ਜਦੋਂ ਮੈਂ ਗੁਰੂ ਦੇ ਗਿਆਨ ਦਾ ਸੁਰਮਾ ਪਾਇਆ, ਸ਼ਬਦ ਦੀ ਵਿਚਾਰ ਸੁਣੀ, ਸ਼ਬਦ ਨੂੰ ਪਛਾਣਿਆ, ਗੁਰੂ ਦੇ ਸ਼ਬਦ ਵਿੱਚ ਜੁੜ ਕੇ ਮੈਂ ਉਹ ਆਤਮਿਕ ਸੁਰਮਾ ਲੱਭ ਲਿਆ ਹੈ ਜੋ ਪ੍ਰਮਾਤਮਾ ਨਾਲ ਡੂੰਘੀ ਸਾਂਝ ਪਾ ਦਿੰਦਾ ਹੈ। ਅੱਗੇ ਮਹਾਰਾਜ ਕਹਿੰਦੇ ਨੇ ਇੱਕ ਸੁੱਖ ਮਾਨਿਆ ਸਹਿਜ ਮਿਲਾਇਆ। ਹੁਣ ਮੇਰਾ ਮਨ ਮੰਨ ਗਿਆ ਹੈ ਕਿ ਇੱਕ ਆਤਮਿਕ ਸੁੱਖ ਸਭ ਸੁੱਖਾਂ ਤੋਂ ਸ੍ਰੇਸ਼ਟ ਸੁੱਖ ਹੈ ਅਤੇ ਇਸ ਸੁੱਖ ਨੇ ਮੈਨੂੰ ਸਹਿਜ ਅਵਸਥਾ ਵਿੱਚ ਮਿਲਾ ਦਿੱਤਾ ਹੈ। ਸਹਿਜ ਅਵਸਥਾ ਉਦੋਂ ਸਮਝ ਲੈ ਸਮਝ ਲੈਣੀ ਆਪਾਂ ਵੀ ਜਦੋਂ ਕਿਸੇ ਨਾਲ ਕੋਈ ਈਰਖਾ ਨਹੀਂ, ਕੋਈ ਦਵੈਦ ਨਹੀਂ, ਕੋਈ ਝਗੜਾ ਨਹੀਂ, ਕੋਈ ਝਗੇੜਾ ਨਹੀਂ, ਠੀਕ ਹੈ ਜੀ, ਕਿਸੇ ਨਾਲ ਕੋਈ ਖਿਝਬਾਜੀ ਨਹੀਂ, ਅਸੀਂ ਆਪਣੇ ਕਾਰੋ ਵਿਹਾਰ ਕਰਦੇ ਹੋਏ ਸਹੀ ਤਰੀਕੇ ਨਾਲ ਆਪਣੇ ਕਾਰੋ ਵਿਹਾਰ ਕਰਦੇ ਹਾਂ, ਕਿਸੇ 'ਤੇ ਖਿੱਝਦੇ ਨਹੀਂ, ਕਿਸੇ ਨੂੰ ਤੰਗ ਨਹੀਂ ਕਰਦੇ ਅਤੇ ਨਾ ਕੋਈ ਫਿਰ ਸਾਨੂੰ ਤੰਗ ਕਰੇ। ਜਦੋਂ ਮਨ ਸ਼ਾਂਤ ਆ ਫਿਰ ਸਭ ਕੁਛ ਹੀ ਠੀਕ ਆ। ਇਹ ਮਨ ਹੀ ਅੰਦਰੋਂ ਭਖਿਆ ਰਹਿੰਦਾ ਤਾਂ ਹੀ ਜੀਭਾ ਮਾੜਾ ਬੋਲ ਬੋਲ ਜਾਂਦੀ ਆ। ਇੱਕ ਕਹਾਵਤ ਜਿਹੀ ਆ, ਆਮ ਜਿਹੀ ਗੱਲ ਕਰਦੇ ਹੁੰਦੇ ਨੇ ਪ੍ਰਚਾਰਕ, ਜੀਭਾ ਬੋਲਣ ਹਾਰੀਏ ਬੋਲੇ ਆਲ ਪਤਾਲ, ਤੂੰ ਤਾਂ ਅੰਦਰ ਵੜ ਗਈ ਛਿੱਤਰ ਸਹੇ ਗੋਪਾ ਗੋਪਾਲ। ਵੀ ਤੂੰ ਤਾਂ ਬੋਲ ਕੇ ਅੰਦਰ ਵੜ ਗਈ, ਹੁਣ ਮੂੰਹ 'ਚ ਰਹਿ ਗਈ, ਬੰਦ ਹੋ ਗਈ, ਅੰਦਰ ਵੜ ਗਈ ਅਤੇ ਛਿੱਤਰ ਤੇਰੇ ਸਿਰ 'ਚ ਪੈ ਗਏ। ਮਾੜਾ ਚੰਗਾ ਕੋਈ ਬੋਲ ਦਵੇ ਤਾਂ ਪੈ ਜਾਂਦੀਆਂ ਨਾ। ਇਸ ਤਰ੍ਹਾਂ ਇਹ ਜੀਭ ਨੂੰ ਕੰਟਰੋਲ ਵਿੱਚ ਕਰਨਾ ਭਾਈ ਗੁਰੂ ਦਾ ਗਿਆਨ ਲੈ ਕੇ ਕੰਟਰੋਲ ਵਿੱਚ ਹੋ ਸਕਦੀ ਹੈ। ਅੱਖਾਂ ਚੰਗਾ ਦੇਖਣਗੀਆਂ ਗੁਰੂ ਦਾ ਗਿਆਨ ਲੈ ਕੇ, ਕੰਨ ਚੰਗਾ ਸੁਣਨਗੇ ਗੁਰੂ ਦੇ ਗਿਆਨ ਲੈ ਕੇ ਗੁਰੂ ਤੋਂ। ਜੇ ਗੁਰੂ ਦਾ ਗਿਆਨ ਨਹੀਂ ਹੈ ਫਿਰ ਕੰਨ ਸਾਰਾ ਦਿਨ ਮਾੜਾ ਹੀ ਸੁਣੀ ਜਾਂਦੇ ਨੇ, ਜੀਭਾਂ ਮਾੜਾ ਬੋਲੀ ਜਾਂਦੀ, ਅੱਖਾਂ ਸਾਰਾ ਦਿਨ ਮਾੜਾ ਦੇਖਦੀਆਂ ਰਹਿੰਦੀਆਂ।
ਇਹ ਪੰਜ ਗਿਆਨ ਇੰਦਰੇ ਨੇ, ਪੰਜ ਗਿਆਨ ਇੰਦਰੇ ਨੇ ਸਾਡੇ, ਇਹਨਾਂ ਨੇ ਹੀ ਪ੍ਰਭੂ ਪਰਮਾਤਮਾ ਨੂੰ ਦੇਖਣਾ, ਇਹੀ ਵਿਕਾਰਾਂ ਵਿੱਚ ਫਸੇ ਰਹਿੰਦੇ ਨੇ। ਮਹਾਰਾਜ ਕਹਿੰਦੇ ਨੇ, ਇੱਕ ਸੁਖ ਮਾਨਿਆ ਸਹਿਜ ਮਿਲਾਇਆ, ਨਿਰਮਲ ਬਾਣੀ ਭਰਮ ਚੁਕਾਇਆ। ਹੁਣ ਮੇਰਾ ਮਨ ਮੰਨ ਗਿਆ ਹੈ ਕਿ ਇੱਕ ਪਰਮਾਤਮਾ ਸੁੱਖ ਸਭ ਸੁੱਖਾਂ ਤੋਂ ਸ੍ਰੇਸ਼ਟ ਸੁੱਖ ਹੈ ਅਤੇ ਇਸ ਮਨੁੱਖ ਨੇ, ਇਸ ਸੁੱਖ ਨੇ ਮੈਨੂੰ ਸਹਿਜ ਅਵਸਥਾ ਵਿੱਚ ਮਿਲਾ ਦਿੱਤਾ। ਨਿਰਮਲ ਬਾਣੀ ਭਰਮ ਚੁਕਾਇਆ, ਪਰਮਾਤਮਾ ਦੀ ਸਿਫਤ ਸਲਾਹ ਵਾਲੀ ਪਵਿੱਤਰ ਬਾਣੀ ਨੇ ਮੇਰੀ ਭਟਕਣਾ ਮੁਕਾ ਦਿੱਤੀ ਹੈ। ਲਾਲ ਭਏ ਸੂਹਾ ਰੰਗ ਮਾਇਆ। ਸੂਹਾ ਰੰਗ, ਸੂਹਾ ਮੈਨੇ ਲਾਲ। ਮਹਾਰਾਜ ਕਹਿੰਦੇ ਸਿਮਰਨ ਦੀ ਬਰਕਤ ਨਾਲ ਨਾਮ ਵਿੱਚ ਰੰਗੀਜ ਕੇ, ਰੰਗੀਜ ਕੇ ਦਾ ਮਤਲਬ ਰੰਗਿਆ ਗਿਆ ਮਨ, ਨਾਮ ਵਿੱਚ ਰੰਗੀਜ ਕੇ ਮੇਰਾ ਮਨ ਮਜੀਠ ਵਰਗਾ ਪੱਕੇ ਰੰਗ ਵਾਲਾ ਲਾਲ ਹੋ ਗਿਆ। ਪੱਕਾ ਰੰਗ ਲਾਲ ਜਿਹੜਾ ਕਦੇ ਉਤਰਨਾ ਹੀ ਨਹੀਂ। ਜਦੋਂ ਪ੍ਰਭੂ ਪਰਮਾਤਮਾ ਦੇ ਨਾਮ ਦਾ ਰੰਗ ਚੜ੍ਹਦਾ ਨਾ, ਉਹ ਨਹੀਂ ਉਤਰਦਾ ਫਿਰ। ਉਹਨੂੰ ਨਾ ਤਾਂ ਆਰਾ ਉਤਾਰ ਸਕਦਾ, ਇਤਿਹਾਸ ਲਈ ਚੱਲੋ ਧਿਆਨ ਮਾਰੀਏ, ਨਾ ਤਾਂ ਉਹਨੂੰ ਆਰਾ ਉਤਾਰ ਸਕਦਾ, ਦੋ ਦਫਾੜ ਕਰ ਦੇਵੇ ਸਰੀਰ ਨੂੰ, ਉਹ ਰੰਗ ਨਹੀਂ ਉਤਰਿਆ। ਖੋਪਰ ਭਾਈ ਤਾਰੂ ਸਿੰਘ ਦਾ ਲਾਹਿਆ ਗਿਆ, ਉਹ ਰੰਗ ਨਹੀਂ ਉਤਰਿਆ। ਚਰਖੜੀਆਂ ਤੇ ਚਾੜ੍ਹੇ ਗਏ, ਉਹ ਰੰਗ ਨਹੀਂ ਉਤਰਿਆ। ਬੰਦ ਬੰਦ ਕੱਟੇ ਗਏ, ਉਹ ਰੰਗ ਨਹੀਂ ਉਤਰਿਆ। ਮੀਰ ਮੰਨੂ ਦੀ ਜੇਲ੍ਹ ਵਿੱਚ ਬੀਬੀਆਂ ਦੇ ਬੱਚਿਆਂ ਦੇ ਟੁਕੜੇ ਕਰ ਕਰਕੇ ਝੋਲੀਆਂ 'ਚ ਪਾਏ ਗਏ, ਉਹ ਰੰਗ ਨਹੀਂ ਉਤਰਿਆ। ਇਹ ਰੰਗ ਲਾਲ ਜਦੋਂ ਚੜ੍ਹ ਜਾਂਦਾ ਫੇਰ ਨਹੀਂ ਉਤਰਦਾ। ਫਿਰ ਚਾਹੇ ਕੋਈ ਚੀਰ ਦੇਵੇ, ਚਾਹੇ ਕੋਈ ਦੇਗ ਵਿੱਚ ਬਾਲ ਦੇਵੇ, ਚਾਹੇ ਕੋਈ ਰੂੰ ਵਿੱਚ ਲਪੇਟ ਕੇ ਸਾੜ ਦੇਵੇ, ਕੋਈ ਨੀਹਾਂ 'ਚ ਚਿਣ ਦੇਵੇ, ਕੋਈ ਬੰਦ ਬੰਦ ਕੱਟ ਦੇਵੇ, ਕੋਈ ਖੋਪਰ ਤਾੜ ਦੇਵੇ, ਕੋਈ ਪੁੱਠੀ ਖਲ ਉਤਾਰ ਦੇਵੇ, ਫੇਰ ਨਹੀਂ ਇਹ ਰੰਗ ਉਤਰਦਾ। ਇਹ ਆ ਰੰਗ ਪ੍ਰਭੂ ਪਰਮਾਤਮਾ ਦੇ ਨਾਮ ਦਾ ਤੇ ਗੁਰੂ ਦੇ ਸਿਧਾਂਤ ਦਾ। ਮਹਾਰਾਜ ਸਮਝਾਉਣਾ ਕਰਦੇ ਨੇ, ਲਾਲ ਭਏ ਸੂਹਾ ਰੰਗ ਪਾਇਆ ਮਾਇਆ, ਸੂਹਾ ਰੰਗ ਮਾਇਆ। ਸਿਮਰਨ ਦੀ ਬਰਕਤ ਨਾਲ ਨਾਮ ਵਿੱਚ ਰੰਗੀਜ ਕੇ ਮੇਰਾ ਮਨ ਮਜੀਠ ਵਰਗੇ ਪੱਕੇ ਰੰਗ ਵਾਲਾ ਲਾਲ ਹੋ ਗਿਆ ਹੈ। ਮਾਇਆ ਦਾ ਰੰਗ ਮੈਨੂੰ ਕਸੁੰਭੇ ਦੇ ਰੰਗ ਵਰਗਾ ਕੱਚਾ ਸੂਹਾ ਦਿਸ ਪਿਆ ਹੈ। ਹੁਣ ਮੈਨੂੰ ਕੱਚੇ ਰੰਗਾਂ ਦੀ ਪਛਾਣ ਆ ਗਈ ਵੀ ਇਹ ਕੱਚਾ ਰੰਗ ਆ ਭਾਈ।